ਨਾ ਜਾਏ। ਸੋ ਪਾਸ ਪਾਸੈ ਨਾ ਰਹਿਣਾ ਜਾਈ। ਆਸਾ ਮਹੱਲਾ ਪਹਿਲਾ। ਕੌਣ ਵੱਡਾ ਆਖੇ ਸਭ ਕੋਈ, ਕੌਣ ਵੱਡਾ ਕਿਆ ਹੋਈ, ਕੂੜਾ ਨ ਕਹਾ ਜਾਏ। ਕਲਮਾ ਸੋ ਸਮਾਇ ਮੇਰੇ ਸਾਹਿਬਾ। ਗਹਿਰ ਗਭੀਰਾ ਗੁਣ ਗਹੀਰਾ, ਤੂੰ ਨਾ ਜਾਣੇ ਤੇਰਾ ਕੀਤਾ ਸਭ ਕੀਆ।
ਰਾਮ ਗਇਓ ਅਬ ਕਿਉ ਰੋਵਤ ਆਂਚ।
ਮਿਲਿਆ ਗੁਰ ਸੰਤ ਜਨੋ ਪਿਆਰ ਮੈਂ ਮਿਲਿਆ।
ਹਮਾਰਾ ਸੁਆਮੀ ਰਾਖਾ ਏਕ ਹਮਾਰਾ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੱਲ ਰਹੀ ਹੈ ਫੇਰ ਦਰਬਾਰ ਸਾਹਿਬ 'ਚ ਸੇਵਾ ਬਾਬਾ ਜੀ ਦੇ ਰੁਮਾਲਾ, ਚੰਦੋਆ, ਚਾਦਰਾਂ ਥੜਾ ਸਾਹਿਬ ਦੀਆਂ ਤੇ ਸਭ ਕਿਸੇ ਦੀ ਸੇਵਾ ਹੋ ਰਹੀ ਹੈ। ਤੇ ਬੰਨੀ ਲੱਗਿਆ ਨਾਲ ਤੇ ਰੂਪਾ ਤੇ ਮੈਂ ਆ ਤੇ ਨਾਲ ਬਿਮਲਾ ਵੀ ਆਈ ਹੈ ਹੁਣੀ ਤੇ ਸਫਾਈ ਕਰ ਰਿਹਾ, ਰੁਮਾਲਾ ਸਾਹਿਬ ਬਦਲ ਰਿਹਾ ਕਿਉਂਕਿ ਅੱਜ ਪਾਠ ਰੱਖਣਾ ਹੈ। ਪਹਿਲੇ ਤਾਂ ਇੱਕ ਪਾਠ ਸ਼ੀਸ਼ ਮਹਿਲ ਇਨਕਲੇਵ 'ਚ ਰੱਖਣਾ ਹੈ ਤੇ ਹੁਣ ਦੂਸਰਾ ਪਾਠ ਫਿਰ ਇੱਕ ਪਾਠ ਗੁਰਦੁਆਰਾ ਸਾਹਿਬ 'ਚ ਹੀ ਅੱਜ ਰੱਖਣਾ ਹੈ। ਤੇ ਬਿੱਟੂ ਜੀ ਦਾ, ਨੰਨਾ ਜੀ ਦਾ, ਉਹਨਾਂ ਦੀ ਬੇਟੀ ਦਾ ਵਿਆਹ ਹੈ। ਉਸ ਸੰਬੰਧ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਾਂ ਪ੍ਰਾਰੰਭ ਕਰਾਉਣੇ ਨੇ, ਤੇ ਇਸ ਲਈ ਮੈਂ ਕਿਹਾ ਚਲੋ ਪਹਿਲੇ ਰੁਮਾਲਾ ਬਦਲ ਲਈਏ, ਤਿਆਰੀ ਕਰ ਲਈਏ ਤੇ ਉਸ ਤੋਂ ਬਾਅਦ ਫਿਰ ਅਖੰਡ ਪਾਠ ਸਾਹਿਬਾਂ ਦੀ ਆਰੰਭਤਾ ਕਰਨੀ ਹੈ।
ਲੋ ਜੀ, ਗੋਗੀ ਗਿਆ ਸੀ ਸਬਜ਼ੀ ਮੰਡੀ ਸਬਜ਼ੀ ਲੈਣ, ਤੇ ਮੈਂ ਕਿਹਾ ਚੱਲ ਸਬਜ਼ੀ ਲੈ ਆਈ, ਤੇ ਨਾਲ ਹੋਰ ਸਮਾਨ ਥੋੜ੍ਹਾ ਬਹੁਤਾ ਮੰਗਾਇਆ ਸੀਗਾ। ਤੇ ਕੋਈ ਚੀਜ਼ ਲੋੜ ਹੁੰਦੀ ਹੈ, ਕਈ ਵਾਰ ਆਪ ਨਹੀਂ ਜਾਇਆ ਜਾਂਦਾ, ਤਾਂ ਫਿਰ ਗੋਗੀ ਨੂੰ ਫੋਨ ਕਰ ਦਈਦਾ, ਲਿਆ ਦਿੰਦਾ। ਹੋ ਗਈ ਹੈ ਜੀ ਤਿਆਰੀ ਸਾਰੀ, ਲੱਗ ਗਿਆ ਚੰਦੋਆ ਸਾਹਿਬ। ਇੱਕ ਪਾਸੇ ਪ੍ਰਕਾਸ਼ ਮੈਂ ਕਰ ਦਿੱਤਾ ਤੇ ਦੂਜੇ ਪਾਸੇ ਬੰਨੀ ਨੇ ਪ੍ਰਕਾਸ਼ ਕੀਤਾ, ਤਿਆਰੀ ਹੋ ਗਈ। ਤੇ ਬਸ ਹੁਣ ਸ਼ਸਤਰ ਸਾਰੇ ਸਾਫ਼ ਕਰਕੇ ਤੇ ਲਗਾ ਦੇਣੇ ਨੇ, ਤੇ ਫੋਟੋਆਂ ਪੂੰਝ ਕੇ ਤੇ ਸਾਰਾ ਕੁਝ ਸਾਫ਼ ਕਰਕੇ ਤੇ ਇਹ ਬੰਨੀ ਲਗਾ ਦੇਗਾ।
ਬਿਮਲਾ, ਹੋ ਗਿਆ ਤੇਰਾ? ਤੂੰ ਫੋਟੋਆਂ ਪੂੰਝ ਦੇ, ਸ਼ਸਤਰ ਪੂੰਝ ਦੇ, ਬੰਨੀ ਲਗਾ ਦੇਗਾ।
ਤੇ ਮੈਂ ਇੰਨੀ ਦੇਰ ਜਾਣਾ ਹੈ ਸ਼ੀਸ਼ ਮਹਿਲ ਇਨਕਲੇਵ, ਤੇ ਪਿੱਛੋਂ ਦੀ ਇਹ ਸਾਰਾ ਸਮਾਨ ਸਮੂਨ ਜੋੜ ਦੇਣਗੇ।
ਹੈ
ਰੂਪਾ ਬੰਨੀ ਹੈਗੇ ਨੇ ਤੇ ਨਾਲ ਬਿਮਲਾ ਹੈਗੀ ਹੈ, ਰਲ ਕੇ ਸਾਰੀ ਇਹ ਤਿਆਰੀ ਹੋ ਜਾਏਗੀ।
ਕਪੜਾ ਇੱਥੇ ਪਿਆ ਸੀ।
ਤੇ ਇਸ ਤਰ੍ਹਾਂ ਦੇ ਨਾਲ ਬਾਬਾ ਜੀ ਦਾ ਰੁਮਾਲਾ ਸਾਹਿਬ 4-5 ਦਿਨ ਬਾਅਦ ਜਾਂ ਫਿਰ 6-7 ਦਿਨ ਬਾਅਦ ਬਦਲ ਲਈਦਾ, ਤੇ ਅੱਜ ਰੁਮਾਲਾ ਬਦਲਿਆ।
ਪੁਨ ਵੱਡਾ ਆਖੇ ਸਭ ਕੋਈ, ਪੁਨ ਵੱਡਾ ਕਿਆ ਹੋਈ। ਕੂੜਾ ਨ ਕਹਿਆ ਜਾਏ ਕਲਵ ਸੋ ਸਮਾਇ ਹੋਈ ਮੇਰੀ ਸੇਵਾ। ਲਹਿਰ ਗਭੀਰਾ ਗੁਣ ਗਹੀਰਾ, ਕੋ ਨ ਜਾਣੈ ਤੇਰਾ ਕੀਤਾ ਕਰਮ ਕੀਆ। ਸਾਧ ਸੁਰਤੀ ਮਿਲ ਸੁਰਤ ਕਮਾਈ, ਸਾਧ ਕੀਮਤ ਮਿਲ ਕੀਮਤ ਪਾਈ। ਜਾਣੀ ਜਾਣੀ ਭੁਗਤ ਰਹਾਈ, ਕਰ ਨਾ ਜਾਈ ਤੇਰੀ ਤੇਰੀ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਖੇਡਾਂ ਪੁਰਖਾਂ ਕੀਆਂ ਵਡਿਆਈਆਂ। ਤੁਲਸੀ ਕਿਨੇ ਨਾ ਪਾਈਆਂ, ਕਰਮ ਲੇਖਾ ਬਣਾਈਆਂ, ਕਰਮ ਵਾਲਾ ਕਿਆ ਵਿਚਾਰਾ। ਸਿਫਤੀ ਪਰੇ ਤੇਰੇ ਭੰਡਾਰ, ਤੁਧ ਕਾ ਨਾ ਸਸਵਾਰ ਹਰਾ।
ਐਤਕੀ ਕਹਿੰਦੇ ਠੰਡ ਬੜੀ ਪੈਣੀ ਹੈ।
ਕਵਲਜੀਤ ਵੀਰ ਜੀ ਦੇ ਭੈਣ ਜੀ ਦੇ ਘਰ ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ ਤੇ ਤਰੀਕ ਹੈਗੀ ਹੈ 26/9/25 ਤੇ 28 ਤਰੀਕ ਦੇ ਭੋਗ ਨੇ।
ਹਾਂ, ਕਹਿ ਰਹੇ ਨੇ, ਕਹਿੰਦੇ ਠੰਡ ਬਹੁਤ ਪੈਣੀ। ਪਾਠ ਆਰੰਭ ਹੋ ਗਿਆ ਹੋਏਗਾ ਉਧਰ, ਸਮਾਗਮ ਆਰੰਭ ਹੋ ਗਿਆ।
ਉਹਨਾਂ ਦੀ ਵੀ ਵੀਡੀਓ ਇਸੇ
ਅੱਜ ਤੀਜਾ।
ਵਲੋਗ ਵਿੱਚ ਹੀ ਪਏਗੀ, ਭੋਗ ਦੀ ਵੀ ਤੇ ਆਰੰਭ ਦੀ ਵੀ ਵੀਡੀਓ ਇਸੇ ਵਲੋਗ ਵਿੱਚ ਹੀ ਹੈ ਜੀ।
ਅੱਛਾ ਜੀ, ਤੁਹਾਡੀ ਸੇਵਾ ਪੱਕੀ ਹੈ। ਹਾਂਜੀ।
ਰਮ ਗਇਓ ਅਬ ਕਿਉ ਰੋਵਤ ਆਂਧ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਹਿਨ ਭੀਤ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਚਿਤਵਤ ਰਹਿਓ ਨ ਦੌਰ। ਨਾਨਕ ਫਾਸੀ ਗਲ ਪਰੀ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਪਾਵੈ ਸੋਏ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤ ਹੈ, ਪੂਰਨ ਹੋਵੇ ਕਾਮ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਮਿਲਿਆ ਗੁਰ ਸੰਤ ਜਨੋ ਪਿਆਰ ਮੈਂ ਮਿਲਿਆ।
ਮਿਲਿਆ। ਧੰਨ ਧੰਨ ਗੁਰੂ ਵੱਡ ਪੁਰਖ ਹੈ।
ਧੰਨ ਧੰਨ ਗੁਰੂ ਵੱਡ ਪੁਰਖ ਹੈ।
ਧੰਨ ਧੰਨ ਗੁਰੂ ਵੱਡ ਪੁਰਖ ਹੈ। ਮੈਂ ਦੱਸੇ ਹਰ ਸਾਬਾਸੇ। ਮੈਂ ਦੱਸੇ ਹਰ ਸਾਬਾਸੇ, ਮੈਂ ਦੱਸੇ ਹਰ ਸਾਬਾਸੇ, ਮੈਂ ਦੱਸੇ ਹਰ ਸਾਬਾਸੇ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਵਡ ਭਾਗੀ ਹਰ ਪਾਇਆ।
ਬੁਝੀਆ, ਪਉ ਨਹੀਂ ਲਾਗੇ ਜਾਏ ਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸੋਏ ਅਚਿੰਤਾ ਜਾਗੇ ਅਚਿੰਤਾ, ਸੋਏ ਅਚਿੰਤਾ ਜਾਗੇ ਅਚਿੰਤਾ, ਜਹਾਂ ਤਹਾਂ ਪ੍ਰਭ ਤੂੰ ਵਰਤੰਦਾ, ਜਹਾਂ ਤਹਾਂ ਪ੍ਰਭ ਤੂੰ ਵਰਤੰਦਾ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਾਵ ਰਹਿਆ ਸਭ ਮੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿ।